ਡਾਕਟਰ ਟੀਨਾ।
ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਜੋ ਤੁਹਾਡੇ ਵੱਲੋਂ ਅੱਜ ਇੱਕ protest ਕੀਤਾ ਜਾ ਰਿਹਾ?
ਐਕਚੁਅਲੀ ਸਰ, ਉਹੀ ਗੱਲ, ਮਤਲਬ ਪਿਛਲੀ ਬਹੁਤ ਦੇਰ ਤੋਂ ਆਪਾਂ ਇੱਕੋ ਹੀ ਗੱਲ ਕਰ ਰਹੇ ਹਾਂ ਕਿ ਸਾਡੀ regularisation in Department of Education ਵਿੱਚ ਕੀਤੀ ਜਾਵੇ, ਬਟ ਕਿਸੇ ਤਰ੍ਹਾਂ ਦੀ ਸੁਣਵਾਈ ਹੋ ਨਹੀਂ ਰਹੀ। 3 ਸਾਲਾਂ ਦੇ ਚਾਰ ਦੇ ਲਾਰੇ ਲਾ ਲਾ ਕੇ ਹੁਣ ਸਰਕਾਰ ਨੇ ਇੱਕ ਵੱਖਰਾ ਜਿਹਾ ਮਤਲਬ ਰੂਪ ਆਪਣਾ ਦਿਖਾਣਾ ਸ਼ੁਰੂ ਕਰਤਾ। ਪਿਛਲੇ 3.5 ਸਾਲਾਂ ਤੋਂ ਇਹ ਸਾਨੂੰ ਕਹਿ ਰਹੇ ਸੀ ਵੀ ਤੁਹਾਨੂੰ ਕਰ ਰਹੇ ਹਾਂ, ਕਰ ਰਹੇ ਹਾਂ, ਕਰ ਰਹੇ ਹਾਂ। ਹੁਣ ਇਹਨਾਂ ਦਾ ਫੇਰ ਇੱਕ ਹੋਰ ਰੂਪ ਸਾਡੇ ਸਾਹਮਣੇ ਆ ਰਿਹਾ, ਜਿਹਦੇ ਵਿੱਚ ਇਹ ਦਿਖ ਰਿਹਾ ਵੀ ਇਹਨਾਂ ਨੇ ਕਿਸੇ ਦਾ ਕੁਝ ਨਹੀਂ ਕਰਨਾ। ਤਾਂ ਆਪਾਂ ਸਿਰਫ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਬੈਠਣ ਵਾਲੇ ਤਾਂ ਆਪਾਂ ਵੀ ਨਹੀਂ, ਜਦ ਤੱਕ ਸਾਡਾ ਕੰਮ ਨਹੀਂ ਹੁੰਦਾ ਸੜਕਾਂ ਤੇ ਆਪਾਂ ਵੀ ਚੱਲਦੇ ਰਹਾਂਗੇ। ਤੁਸੀਂ ਆਪ ਦਾ ਜ਼ੋਰ ਲਾ ਲਓ, ਆਪਾਂ ਆਪ ਦਾ ਜ਼ੋਰ ਲਾ ਲਾਂਗੇ। ਸੋ ਜਦ ਤੱਕ ਸਾਡੀ ਡਿਪਾਰਟਮੈਂਟ ਵਿੱਚ ਰੈਗੂਲਰਾਈਜੇਸ਼ਨ ਨਹੀਂ ਹੁੰਦੀ, ਸਾਡਾ ਇਹ ਸੰਘਰਸ਼ ਐਵੇਂ ਹੀ ਚੱਲਦਾ ਰਹੇਗਾ, ਚਾਹੇ ਥੋੜੇ ਹੋਣ ਚਾਹੇ ਜ਼ਿਆਦਾ ਹੋਣ, ਪਰ ਇਹ ਰੁਕੇਗਾ ਨਹੀਂ। ਔਰ ਇਸ ਤੋਂ ਬਾਅਦ ਆਪਾਂ ਅਲੱਗ-ਅਲੱਗ ਤਰ੍ਹਾਂ ਦੇ ਤਰੀਕਿਆਂ ਨਾਲ ਇਹਨਾਂ ਦੇ ਆਪ ਦੇ ਚੋਣ ਹਲਕਿਆਂ ਵਿੱਚ ਜਾਣਾ ਸ਼ੁਰੂ ਕਰਾਂਗੇ, ਜਿੱਥੋਂ ਬਹੁਤ ਮਾਣ ਕਰਦੇ ਨੇ ਨਾ ਵੀ ਆਪਾਂ ਕਦੀ ਹਾਰ ਨਹੀਂ ਸਕਦੇ। ਜਿੱਤ ਨੂੰ ਹਾਰ ਤੇ ਹਾਰ ਨੂੰ ਜਿੱਤ ਬਣਾਉਣਾ ਕੋਈ ਔਖੀ ਗੱਲ ਨਹੀਂ, ਬਸ ਬੰਦੇ 'ਚ ਜਜ਼ਬਾ ਹੋਣਾ ਚਾਹੀਦਾ ਹੈ। ਇਸ ਤੋਂ ਬਾਅਦ ਆਪਾਂ ਜੇ ਇਹਨਾਂ ਨੇ ਹਲਦੀ ਵੀ ਸਾਡੀ ਸੁਣਵਾਈ ਨਹੀਂ ਕੀਤੀ ਤਾਂ ਆਪਾਂ ਇਹਨਾਂ ਦੇ ਚੋਣ ਹਲਕਿਆਂ ਵਿੱਚ ਜਾਣਾ ਸ਼ੁਰੂ ਕਰਾਂਗੇ, ਬਜਾਏ ਕਿ ਆਪਾਂ ਸੀਐਮ ਕੋਠੀ ਦਾ ਘਿਰਾਵ ਕਰਨ ਦਾ, because ਇੱਥੇ ਤਾਂ ਇਹਨਾਂ ਨੇ ਕਦੀ ਬਹਿਣਾ ਨਹੀਂ ਹੁੰਦਾ, ਵੈਸੇ ਤਾਂ ਵੈਸੇ ਵੀ ਕਿਸੇ ਨੂੰ ਮਿਲਦੇ ਨਹੀਂ ਆ। ਤਾਂ ਆਪਾਂ ਇਹਨਾਂ ਦੇ ਚੋਣ ਹਲਕਿਆਂ ਵਿੱਚ ਜਾ ਕੇ ਇਹਨਾਂ ਦਾ ਸੱਚ ਲੋਕਾਂ ਦੇ ਸਾਹਮਣੇ ਜ਼ਾਹਿਰ ਕਰਾਂਗੇ।
ਭਾਜੀ, ਤੇ ਕਿਹੜੀ ਯੂਨੀਅਨ ਦਾ?
ਜੀ, ਮੇਰਾ ਨਾਮ ਵਿਪਨੀਤ ਕੌਰ ਹੈ। ਮੈਰੀਟੋਰੀਅਸ ਟੀਚਰ ਯੂਨੀਅਨ ਦੇ ਅਸੀਂ ਮੈਂਬਰ ਹਾਂ ਜੀ ਔਰ ਮੈਰੀਟੋਰੀਅਸ ਟੀਚਰ ਸਕੂਲ ਪਟਿਆਲਾ ਦੀ ਮੈਂ ਜਿਹੜੀ ਹੈਗੀ ਲੈਕਚਰਰ ਹਾਂ ਫਿਜ਼ਿਕਸ ਦੀ। ਔਰ ਮੈਂ ਇਹੀ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਅਸੀਂ ਮੈਰੀਟੋਰੀਅਸ ਸਕੂਲ ਦੇ ਉਹ ਟੀਚਰਸ ਹਾਂ ਜਿਹੜੇ ਕਿ ਬਹੁਤ ਜ਼ਿਆਦਾ ਮਿਹਨਤ ਕਰਕੇ ਰੈਜ਼ੀਡੈਂਸ਼ੀਅਲ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਰੱਖ ਕੇ ਪੂਰੀ ਮਿਹਨਤ ਨਾਲ ਉਹਨਾਂ ਨੂੰ ਪੜ੍ਹਾ ਰਹੇ ਹਾਂ। ਸਾਡੇ ਪੜ੍ਹੇ ਹੋਏ ਬੱਚੇ ਆਈਆਈਟੀਜ਼ ਦੇ ਵਿੱਚ ਪੜ੍ਹ ਰਹੇ ਨੇ, ਆਈਆਈਟੀਜ਼ ਤੋਂ ਪਾਸ ਹੋ ਕੇ ਵੱਡੀਆਂ ਵੱਡੀਆਂ ਐਮਾਜ਼ੋਨ ਵਰਗੀਆਂ ਕੰਪਨੀਆਂ ਦੇ ਵਿੱਚ 1-1 ਲੱਖ ਦਾ ਪੈਕੇਜ, 80-80 ਲੱਖ ਦੇ ਪੈਕੇਜ ਜਿਹੜੇ ਨੇ ਉਹ ਲੈ ਰਹੇ ਨੇ ਇੱਕ ਸਾਲ ਦੇ ਬੱਚੇ ਸਾਡੇ। ਤਾਂ ਮਤਲਬ we are proud of our students and we are proud of ourselves ਕਿ ਅਸੀਂ ਇੰਨੀ ਮਿਹਨਤ ਕਰਦੇ ਹਾਂ। ਔਰ ਬਟ ਇਸ ਮਿਹਨਤ ਜਿਹੜੀ ਹੈ, ਸਾਡੀ ਮਿਹਨਤ ਦੇ ਤੁਸੀਂ ਅਕਸਰ ਹੀ ਦੇਖੇ ਸੀਐਮ ਸਾਹਿਬ ਨੂੰ, ਸਿੱਖਿਆ ਮੰਤਰੀ ਸਾਹਿਬ ਜਿਹੜੇ ਨੇ ਆਪਣੇ ਪੋਰਟਲ ਤੋਂ ਹੀ ਦੱਸਦੇ ਨੇ ਜੀ ਇੰਨੇ ਬੱਚਿਆਂ ਨੇ ਆਈਆਈਟੀ ਕਲੀਅਰ ਕੀਤਾ, ਜੇਈ ਕਲੀਅਰ ਕੀਤਾ, ਨੀਟ ਕਲੀਅਰ ਕੀਤਾ। ਕਹਿਣਾ ਚਾਹੂੰਗੀ ਮੈਂ ਕਿ ਉਹਨਾਂ ਚੋਂ 70% ਬੱਚੇ ਜਿਹੜੇ ਨੇ ਉਹ ਮੈਰੀਟੋਰੀਅਸ ਸਕੂਲਾਂ ਦੇ ਨੇ। 10 ਮੈਰੀਟੋਰੀਅਸ ਸਕੂਲ ਦੇ ਰਿਜ਼ਲਟਸ ਜਿਹੜੇ ਨੇ ਉਹ ਇੰਨੇ ਸ਼ਾਨਦਾਰ ਨੇ ਕਿ ਉਹ ਸਾਰੇ ਸਰਕਾਰੀ ਸਕੂਲਾਂ ਨੂੰ ਪਿੱਛੇ ਪਾਉਂਦੇ ਨੇ, ਪਰ ਸਰਕਾਰ ਨੂੰ ਸਾਡੀ ਮਿਹਨਤ ਨਜ਼ਰ ਨਹੀਂ ਆ ਰਹੀ। ਪਿਛਲੀਆਂ ਸਰਕਾਰਾਂ ਨੇ ਸਾਨੂੰ ਰੋਲਿਆ, 11 ਸਾਲ ਹੋ ਗਏ ਨੇ ਸਾਨੂੰ ਲੜਦਿਆਂ ਹੋਇਆਂ, ਤੇ ਇਹ ਸਰਕਾਰ ਜਿਹੜੀ ਇਸ ਵਾਅਦੇ ਤੇ ਆਈ ਸੀ ਕਿ ਸਿੱਖਿਆ ਦਾ ਮੁੱਦਾ ਜਿਹੜਾ ਹੈਗਾ, ਸਿੱਖਿਆ ਜਿਹੜੀ ਹੈਗੀ ਉਹ ਪ੍ਰਾਇਓਰਿਟੀ ਹੈ, ਇਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਰੋਲਿਆ। ਪਿਛਲੇ 3 ਸਾਲਾਂ ਤੋਂ ਲਾਰੇ ਤੇ ਲਾਰੇ, ਮੀਟਿੰਗਾਂ ਦੇ ਕੇ ਮੀਟਿੰਗਾਂ ਪੋਸਟਪੋਨ, ਲਗਾਤਾਰ ਪੋਸਟਪੋਨ। ਅਸੀਂ ਇਸ ਚੀਜ਼ ਤੋਂ ਅੱਕ ਚੁੱਕੇ ਹਾਂ। ਸਾਡੀ ਇੱਕੋ ਇੱਕ ਮੰਗ ਹੈ ਕਿ ਸਿੱਖਿਆ ਵਿਭਾਗ ਵਿੱਚ ਰੈਗੂਲਰ ਕਰਕੇ ਸਾਨੂੰ ਸਾਡੇ ਸਾਰੇ ਜਿਹੜੇ ਕ੍ਰੈਡਿਟ ਨੇ ਉਹ ਦਿੱਤੇ ਜਾਣ।